ਪਿੰਡ ਵਿੱਚ ਤਰਾੜ ਪਾਉਣ ਵਾਲੇ ਨੂੰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਦਿੱਤਾ ਮੂੰਹ ਤੋੜ ਮਾਰ ਜਵਾਬ। ਅਸੀਂ ਕਿਸੇ ਤੋਂ ਨਹੀਂ ਦੱਬਾਂਗੇ ਤੇ ਦਵਾਂਗੇ ਮੂੰਹ ਤੋੜਵਾਂ ਜਵਾਬ ਤੇ ਬਿਨਾਂ ਭੇਦਭਾਵ ਤੋਂ ਪਿੰਡ ਦਾ ਕਰਾਂਗੇ ਵਿਕਾਸ, ਸਰਪੰਚ।
ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਿਉਂਕਿ ਉਹ ਬੂਟਾ ਰਹਿੰਦਾ ਕਰਨੌਲੀ ਦੇ ਵਿੱਚ, ਜਿੱਥੇ ਕੰਮ ਚੱਲਦਾ ਉਹਦਾ ਇੱਥੇ ਮਤਲਬ ਹੀ ਨਹੀਂ ਹੈਗਾ ਬੋਲਣ ਦਾ।
ਜੀ। ਜੀ।
ਉਹ ਜਿਨ੍ਹਾਂ ਦੇ ਘਰਾਂ 'ਚ ਕੰਮ ਚੱਲਦਾ ਉਹ ਬੋਲਣ ਚਾਹੇ ਨਾ ਬੋਲਣ, ਉਹਨਾਂ ਨੂੰ ਨਹੀਂ ਪਤਾ ਲੱਗਦਾ ਇੱਟ ਮਾੜੀ ਆ ਕਿ ਚੰਗੀ ਆ।
ਜੀ।
ਇਹ ਤਾਂ ਸਿਰਫ ਰੌਲਾ ਇੱਕ ਆ ਵੀ ਚਾਰ ਪੈਸੇ ਦੇ ਦਈਏ ਫਿਰ ਇੱਟ ਵਧੀਆ।
ਜੀ, ਕੀ ਉਹ ਸਰਪੰਚ ਭਾਵ?
ਨਹੀਂ, ਸਰਪੰਚੀ ਦਾ ਤਾਂ ਮੈਨੂੰ ਪਤਾ ਨਹੀਂ ਭਾਲਦਾ ਕਿ ਨਹੀਂ ਭਾਲਦਾ, ਬਸ ਉਹਦਾ ਇਹੀ ਕੰਮ ਹੁੰਦਾ ਵਾ ਵੀ ਵਿੱਚ ਟੰਗ ਅਡਾਉਣੀ ਆਣ ਕੇ, ਲੈ ਵੀ ਮੈਨੂੰ ਪੁੱਛ ਕੇ ਪੂਰਾ ਕੰਮ ਚੱਲੇ, ਉਹ ਇਹ ਕੰਮ ਕਰਦਾ ਨਹੀਂ ਬਾਈ।
ਅਹ ਕੀ ਅਹੁਦਾ ਵਾ ਤੁਹਾਡੇ ਕੋਲ?
ਤੇ ਮੈਂ ਹਰਦੀਪ ਸਿੰਘ ਸੰਧੂ ਤੇ ਮੈਂ ਪੰਚਾਇਤ ਪੰਚਾਇਤ ਮੈਂਬਰ ਹਾਂ ਜੀ। ਹਾਂ, ਤੇ ਰਿਟਾਇਰਡ ਰਿਟਾਇਰਡ ਮੈਨੇਜਰ ਹਾਂ ਮੈਂ।
ਜੀ।
ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਅਸੀਂ ਤਾਂ ਸਾਰੇ ਭੇਦਭਾਵ ਇਹਨਾਂ ਵਾਲੇ ਸਾਡੀ ਪੂਰੀ ਆਪੋਜੀਸ਼ਨ ਰਹੀ ਤੇ ਸ- ਸਾਡੇ ਥੋੜਾ ਜੀ ਪ੍ਰਬੰਧਕ ਵੀ ਲਵਾ ਸਕਦੇ ਸੀਗੇ, ਸਾਨੂੰ ਪਤਾ ਹੀ ਕੰਮ ਸਾਡਾ ਪ੍ਰਬੰਧਕ ਤੇ ਹੋਰ ਬਚਣਾ ਨਹੀਂ ਕੋਈ ਤੇ ਸਪੈਸ਼ਲ ਇਹਨਾਂ ਨੂੰ ਸਪੋਰਟ ਕੀਤੀ ਆ, ਕੰਮ ਅੱਗੇ ਲੱਗ ਕੇ ਕਰੋ, ਸਾਡਾ ਕੋਈ ਦਖਲ ਨਹੀਂ। ਇਹ ਕਹਦੇ ਆ ਕੇ ਇੱਟਾਂ ਵੀ ਰੱਖੀਆਂ, ਸੀਮੈਂਟ ਵੀ ਲਈ ਇਹਨਾਂ ਨੇ ਕਰਨਾ।
ਕੀ ਲੱਗਦਾ ਪਿੰਡ 'ਚ ਕੁਝ ਬੰਦੇ ਅਹ, ਬੋਲ ਰਹੇ ਨੇ?
ਇਹ ਜਿਹੜੇ ਦੱਸਦੇ ਝੂਠ ਤਾਂ ਮਾਰਦੇ ਨਹੀਂ ਜੀ, ਕੋਈ ਗੱਲ ਹੈਗੀ ਤਾਂ ਹੀ ਆ। ਹਾਂ, ਅਸੀਂ ਤਾਂ ਸਾਰਾ ਪਿੰਡ ਨੂੰ, ਸਾਡਾ ਪਿੰਡ ਛੋਟਾ ਜਿਹਾ ਹੀ, ਐਡੀ ਕੋਈ ਗੱਲ ਹੈ ਨਹੀਂ ਤੇ ਹੋਣਾ ਚਾਹੀਦਾ ਹੈ ਕੰਮ ਤਾਂ। ਟਾਈਮ ਤਾਂ ਪੰਜ ਛੇ ਮਹੀਨੇ ਲੰਘ ਗਏ ਸਰਕਾਰ ਦੇ, ਕਿੰਨੇ ਕੁ ਅਗਾਂਹ ਦੂਜੀ ਸਰਕਾਰ ਹੋਰ ਆਊ, ਫਿਰ ਪਤਾ ਨਹੀਂ ਕੀ ਬਣਨਾ ਜੀ। ਪੰਚਾਇਤ ਦਾ ਪੈਸਾ ਹੈਗਾ ਸਾਡੇ ਵੀਹ ਪੱਚੀ ਕਿੱਲੇ ਪੈਲੀ ਦਾ ਹੈਗਾ ਸੀ, ਉਹ ਲਾਈ ਜਾਂਦੇ
ਤਾਂ ਪਿੰਡ ਦੇ ਬੂਟਾ ਸਿੰਘ ਕੀ ਕਹਿ ਰਹੇ ਨੇ?
ਆ। ਦੱਸ ਹੀ ਦਿੱਤਾ ਜੀ ਸਾਰਿਆਂ ਨੇ।
ਉਹ ਦੱਸਦੇ ਹਾਂ ਪਿੰਡ ਡਰਦਾ ਜੇ ਕੰਮ ਜੀ।
ਹਾਂ, ਕਿ ਮੇਰੇ ਤਾਂ ਸਾਹਮਣੇ ਆਉਂਦਾ ਨਹੀਂ ਜੀ ਉਹ, ਨਾ ਕਿ ਸਾਡੀ ਪਾਰਟੀ ਆਮ ਆ ਤੇ ਉਹਦੇ ਜਾ ਕੇ ਕਟਾਰੀਏ ਕੋਲੇ ਜਾ ਕੇ ਬਹਿ ਜਾਂਦਾ ਹੈ। ਅਸੀਂ ਬਥੇਰਾ ਉਹਨਾਂ ਨੂੰ ਕਹੀਦਾ ਕਟਾਊਟ।
ਕੀ ਲੱਗਦਾ ਸਰਕਾਰ ਤੁਹਾਡੀ ਹੈ, ਐਮਐਲਏ ਤੁਹਾਡਾ ਵਾ, ਤੁਹਾਡੀ ਕਿਉਂ ਨਹੀਂ ਸੁਣਦਾ ਉਹ?
ਹੂੰ ਹੂੰ
ਕੋਈ ਅਕਾਲੀ ਦਲ ਦੇ ਬੰਦਿਆਂ ਦੀ ਕਿਉਂ ਸੁਣਦਾ?
ਨਹੀਂ, ਉਹ ਬੂਟਾ ਸੁਣਦਾ ਸਾਡੇ ਲਾਗੇ ਤਾਂ ਜੇ ਜਾਈਏ ਉਹ ਦਫ਼ਤਰ 'ਚ ਨਹੀਂ ਖੜਦਾ ਜੀ, ਅਸੀਂ ਤਾਂ ਜਾਈਏ ਤਾਂ ਕਿ ਸਾਡਾ ਤਾਂ ਇਹਨਾਂ ਨਾਲ ਲਿੰਕ ਆ, ਜੇ ਕੋਈ ਕੰਮ ਆ ਪੈਂਦਾ ਅਸੀਂ ਕਰਾਉਣੇ ਆਪਦਾ ਕਰਦੇ ਹਾਂ।
ਕੀ ਤੁਸੀਂ ਆਪਣੇ ਐਮਐਲਏ ਨੂੰ ਜਾ ਕੇ ਅਹ, ਸ਼ਿਕਾਇਤ ਕੀਤੀ ਆ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਸੁਣਦੇ, ਸੁਣਦੇ ਤੁਸੀਂ ਅਹ, ਅਕਾਲੀਆਂ ਦੀ ਆ?
ਹੂੰ।
ਕਦੇ ਗੱਲ ਕੀਤੀ?
ਨਹੀਂ, ਅਜੇ ਤਾਈਂ ਤਾਂ ਨਹੀਂ ਕੀਤੀ ਐਵੇਂ ਕਹੀਏ।
ਕਿਉਂ ਨਹੀਂ ਕੀਤੀ? ਡਰ ਲੱਗਦਾ ਬੂਟਾ ਸਿੰਘ?
ਨਹੀਂ, ਡਰ ਤਾਂ ਕਾਹਦਾ ਜੀ, ਇਹ ਤਾਂ ਕਾਹਦਾ ਸਾਨੂੰ ਡਰ ਆ। ਹਾਂ, ਅਸੀਂ ਤਾਂ ਬੁਲਾ ਕੇ ਹੀ ਨਹੀਂ ਖੁਸ਼, ਇੱਥੇ ਬੈਠਾ ਹੁੰਦਾ ਬੁਲਾਈਦਾ ਹੀ ਨਹੀਂ।
ਕਿ ਪਿੰਡ ਦਾ ਜਿਹੜਾ ਬੂਟਾ ਉਹ ਐਸਾ ਬੂਟਾ ਕਿ ਕੌੜਾ ਵਾ ਸਾਰਿਆਂ ਨਾਲ, ਕਿ ਡਰ ਲੱਗਦਾ?
ਨਹੀਂ, ਉਹਦਾ ਮਤਲਬ ਹੀ ਨਹੀਂ ਬਣਦਾ ਇੱਥੇ ਆਣ ਕੇ ਬੋਲਣ ਦਾ।
ਨਾ ਨਾ, ਡਰ ਮਤਲਬ ਨਹੀਂ ਬਣਦਾ, ਅਸਲ ਤਾਂ ਉਹਨਾਂ ਨੂੰ ਕੰਮ ਹੋਣਾ ਚਾਹੀਦਾ ਜੀ।
ਕੀ ਮਸਲਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਕੌਰ, ਸਰਪੰਚ ਮੌਜੂਦਾ ਪਿੰਡ ਮੀਹਾਂ ਸਿੰਘ ਵਾਲੇ ਤੋਂ। ਸਾਡੇ ਪਿੰਡ ਦਾ ਵਿਕਾਸ ਹੋ ਰਿਹਾ, ਪਿੰਡ ਦਾ ਕੰਮ ਚੱਲ ਰਿਹਾ, ਗਲੀ ਬਣ ਰਹੀ ਆ ਤੇ ਵਿੱਚੋਂ ਦੋ ਚਾਰ ਬੰਦੇ ਹੈਗੇ ਆ, ਉਹ ਇਸ ਕੰਮ ਦੇ ਨੂੰ ਰੋਕਦੇ ਆ ਕਿ ਇੱਟ ਮਾੜੀ ਆਏ ਆ ਜਾਂ ਸਾਡੇ ਮੈਂਬਰ ਪੰਚਾਇਤ ਮੇਰੇ ਨਾਲ ਸਹਿਯੋਗ ਦਿੰਦੇ, ਸਾਰਾ ਪਿੰਡ ਮੇਰੇ ਨਾਲ ਸਹਿਯੋਗ ਦੇ ਰਿਹਾ ਵਾ, ਤੇ ਪਰ ਜਿਹੜੇ ਵਿੱਚੋਂ ਕੋਈ ਦੋ ਚਾਰ ਬੰਦੇ ਹੈਗੇ ਆ, ਉਹ ਮੈਨੂੰ ਪਿੰਡ ਦਾ ਵਿਕਾਸ ਨਹੀਂ ਕਰਨ ਦਿੰਦੇ ਗੇ।
ਉਹ ਕਿਹੜੀ ਪਾਰਟੀ ਦੀ?
ਉਹ ਆਮ ਆਦਮੀ ਉਹ ਅਕਾਲੀ ਪਾਰਟੀ ਦੇ ਹੈਗੇ ਆ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਸਾਰੇ ਇਕੱਠੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਆ, ਤੇ ਜਿਹੜੇ ਦੋ ਚਾਰ ਅਕਾਲੀ ਪਾਰਟੀ ਦੇ ਬੰਦੇ ਆ ਤੇ ਇੱਕ ਮੌਜੂਦਾ ਮੌਜੂਦਾ ਮੈਂਬਰ ਬੂਟਾ ਸਿੰਘ ਉਹ ਪੈ- ਕੰਮਾਂ ਦੇ ਵਿੱਚ ਰੁਕਾਵਟਾਂ ਪਾ ਰਿਹਾ ਵਾ। ਮੇਰੀ ਇਹੀ ਸਰਕਾਰ ਤੱਕ ਮੇਰੀ ਇਹ ਵੀਡੀਓ ਜਾਣੀ ਚਾਹੀਦੀ ਆ ਕਿ ਇਹੀ ਰਿਕਵੈਸਟ ਹੈ ਮੇਰੀ ਮਾਨ ਸਾਹਿਬ ਨੂੰ ਕਿ ਸਾਡੇ ਪਿੰਡ ਦਾ ਵਿਕਾਸ ਹੋ ਲੈਣ ਦਿਓ। ਅਜੇ ਤੱਕ ਵੀ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆਗਾ। ਜੇ ਕੋਈ ਕੰਮ ਕਰਦਾ, ਉਹਨੂੰ ਕੰਮ ਕਰਨ ਨਹੀਂ ਦੇ- ਕੰਮ ਨਹੀਂ ਕਰਨ ਦਿੰਦੇ।
ਆ ਕੀ ਲੱਗਦਾ ਤੁਹਾਤੋਂ ਸਰਪੰਚੀ ਖੋਹਣ ਦੀਆਂ ਗੱਲਾਂ ਹੋ ਰਹੀਆਂ?
ਹਾਂਜੀ ਹਾਂਜੀ ਸਰ, ਮੇਰੇ ਹਸਬੰਡ ਨੂੰ ਉੱਥੇ ਮੋਟਰ ਤੇ ਬੁਲਾ ਕੇ ਦੋ ਜਣਿਆਂ ਨੇ ਉੱਥੇ ਤੇ ਦਬਾਅ ਪਾ ਕੇ ਸਰਪੰਚੀ ਮੰਗਦੇ ਆ। ਕੱਲ ਨੂੰ ਇਹਨੂੰ ਕੁਝ ਵੀ ਹੋ ਜਾਵੇ ਕਿਤੇ ਬਾਹਰ ਅੰਦਰ, ਉਹ ਜ਼ਿੰਮੇਵਾਰ ਹੋਣਗੇ। ਦੋ ਜਣੇ ਇੱਕ ਬੰਦੇ ਨੂੰ ਮੋਟਰ ਤੇ ਬੁਲਾ ਕੇ ਸਰਪੰਚੀ ਮੰਗਦੇ ਆ, ਉਹਨਾਂ ਦਾ ਮਤਲਬ ਨਹੀਂ ਹੈਗਾ ਗਾ ਏਦਾਂ। ਕੋਈ ਵੀ ਗੱਲ ਕਰਨੀ, ਸਾਡੇ ਘਰੇ ਆ ਕੇ ਗੱਲ ਕਰਨ।
ਕੌਣ ਕੌਣ, ਕਿੰਨਾ ਕਿੰਨਾ ਨੇ ਮੋਟਰ ਤੇ ਬੁਲਾਇਆ ਜੀ?
ਅਹ ਸਤਨਾਮ ਸਿੰਘ ਸੀਗਾ ਇੱਕ, ਰਾਜ- ਸੁੱਖਾ ਸੀਗਾ। ਪਿੰਡ ਦੇ ਵਾਟਰ ਬਾਕਸ ਕੋਲੇ ਬੁਲਾ ਕੇ ਇਹਦੇ ਤੋਂ ਸਰਪੰਚੀ ਮੰਗਦੇ ਕਿ ਸਾਨੂੰ ਸਰਪੰਚੀ, ਸਰਪੰਚ ਮੈਂ ਮੇਰੇ ਤੋਂ ਮੰਗਣਾ ਕਿ ਮੈਂ ਇਹਨਾਂ ਨੂੰ ਸਰਪੰਚੀ ਦੇਵਾਂ ਲੈ ਕੇ।